ਅੱਜ ਜਦ ਮਹਿਲਾਂ ਦੇ ਵਿੱਚ ਦਾਖਲ ਹੋਇਆ ਹੈ ਤੇ ਬਾਦਸ਼ਾਹ ਬਿਸਤਰੇ ਮਰਗ ਤੇ ਪਿਆ ਹੈ, ਆਖਰੀ ਦਮਾਂ ਤੇ, ਦਮ ਤੋੜ ਰਿਹਾ ਸੀ। ਸ਼ਾਹੀ ਤਬੀਬ ਕੋਲ ਬੈਠੇ, ਫਿਰਦੌਸੀ ਆਇਆ ਹੈ, ਕਹਿੰਦਾ, ਸ਼ਹਿਨਸ਼ਾਹ, ਮੈਂ ਸੰਸਾਰ ਦਾ ਇਤਿਹਾਸ ਲਿਖ ਕੇ ਲਿਆਇਆ, ਬਹੁਤ ਛੋਟੇ ਰੂਪ ਵਿੱਚ, ਬਹੁਤ ਛੋਟੇ ਰੂਪ ਵਿੱਚ। ਕਿੱਥੇ ਕਿਤਾਬ? ਉਸਨੇ ਇੰਜ ਹੱਥ ਕੀਤਾ ਅੱਗੋਂ। ਕਹਿੰਦਾ, ਨਹੀਂ, ਕਿਤਾਬ ਦੀ ਲੋੜ ਨਹੀਂ, ਮੈਂ ਸਿਰਫ ਇੱਕ ਲਮਹੇ ਦੇ ਵਿੱਚ ਸੁਣਾ ਸਕਦਾ ਤੁਹਾਨੂੰ, ਇੱਕ ਲਮਹੇ ਦੇ ਵਿੱਚ, ਭਾਵ 1 ਮਿੰਟ ਦੇ ਵਿੱਚ, ਇਤਨਾ ਹੀ ਇਤਿਹਾਸ ਹੈ। ਤੇ ਇਹ ਬਾਦਸ਼ਾਹ ਕਹਿੰਦਾ, ਮੇਰਾ ਆਖਰੀ ਦਮ ਟੁੱਟ ਜਾਏ, ਸੁਣਾ ਦੇ, ਛੇਤੀ ਸੁਣਾ, ਕੀ ਇਤਿਹਾਸ ਹੈ? ਸ਼ਹਿਨਸ਼ਾਹ, ਇਤਿਹਾਸ ਇਹੀ ਹੈ, ਮਨੁੱਖ ਜੰਮਦੇ ਨੇ, ਕਦੀ ਦੁਖੀ ਹੁੰਦੇ ਨੇ, ਕਦੀ ਸੁਖੀ ਹੁੰਦੇ ਨੇ, ਅਖੀਰ ਦੇ ਵਿੱਚ ਇਸ ਤਰ੍ਹਾਂ ਦਮ ਤੋੜ ਜਾਂਦੇ ਨੇ ਜਿਵੇਂ ਤੂੰ ਤੋੜ ਰਿਹਾ। ਬਸ ਇਹੀ ਇਤਿਹਾਸ ਹੈ, ਹੋਰ ਕੁਛ ਕੁਛ। ਦੁੱਖ ਸੁਖ ਕਰਤ ਜਨਮ ਫੁਨ ਮੂਆ, ਚਰਨ ਸਰਨ ਗੁਰ ਆਸਰਮ ਦੀਆ। ਮਹਾਰਾਜ ਕਹਿੰਦੇ ਨੇ, ਕਦੀ ਦੁੱਖ ਕਦੀ ਸੁੱਖ ਤੇ ਮਰ ਗਏ। ਕਦੀ ਦੁੱਖ ਨੇ ਇਤਨਾ ਬੇਹਾਲ ਕਰ ਦਿੱਤਾ, ਜ਼ਬਾਨ ਤੇ ਵਾਹਿਗੁਰੂ ਨਹੀਂ ਆਇਆ। ਕਦੀ ਸੁੱਖ ਨੇ ਇਤਨਾ ਸੁਖਿਆਰਾ ਕਰ ਦਿੱਤਾ, ਆਲਸੀ ਕਰ ਦਿੱਤਾ, ਅੰਮ੍ਰਿਤ ਵੇਲਾ ਖੋ ਗਿਆ, ਨਿਤਨੇਮ ਖੋ ਗਿਆ, ਜਪ ਤਪ ਖੋ ਗਿਆ, ਅਖੀਰ ਨੂੰ ਮਰ ਗਿਆ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਹਰ ਮਨੁੱਖ ਦੀ ਇਹੀ ਦਾਸਤਾਨ। ਇਸ ਕਥਾ ਤੋਂ ਇਲਾਵਾ ਹੋਰ ਕੀ ਕਥਾ? ਕੋਈ ਦੁੱਖ ਕਰਕੇ ਰੁਕਿਆ ਹੋਇਆ ਹੈ, ਕੋਈ ਸੁੱਖ ਕਰਕੇ ਰੁਕਿਆ ਹੋਇਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਅਗਰ ਕੋਈ ਪ੍ਰਮਾਤਮਾ ਦਾ ਨਾਮ ਸੁਣੇ, ਸੁੱਖ ਉਸ ਨੂੰ ਡੋਬੇਗਾ ਨਹੀਂ, ਰੋੜਾ ਨਹੀਂ ਬਣੇਗਾ। ਜਨਕ ਲਈ ਰੋੜਾ ਨਹੀਂ ਬਣਿਆ, ਮਹਾਰਾਜਾ ਰਣਜੀਤ ਸਿੰਘ ਲਈ ਰੋੜਾ ਨਹੀਂ ਬਣਿਆ। ਰਾਜ ਮੇ ਰਾਜ, ਜੋਗ ਮੇ ਜੋਗੀ। ਤੇ ਜੋ ਬਾਹਰੋਂ ਰਾਜਾ ਸੀ ਤੇ ਅੰਦਰੋਂ ਜੁੜਿਆ ਹੋਇਆ ਜੋਗੀ ਸੀ। ਭਾਈ ਗੁਰਦਾਸ ਜੈਸੀ ਆਤਮਾ ਨੂੰ ਵੀ ਕਹਿਣਾ ਪਿਆ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜ ਸਿੰਘਾਸਣ ਨੇ, ਸੋਨੇ ਦੇ ਮਹਿਲਾਂ ਨੇ, ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਨੇ, ਧਨ ਦੌਲਤ ਨੇ, ਪਰਿਵਾਰ ਨੇ, ਰਾਜ ਸਤਾ ਨੇ ਇਸ ਨੂੰ ਰੋਕਿਆ ਨਹੀਂ। ਇਹ ਭਜਨ ਬੰਦਗੀ ਕਰ। ਵਿਆਸ ਜੈਸਾ ਰਿਸ਼ੀ ਆਪਣੇ ਬੱਚੇ ਸੁਖਦੇਵ ਨੂੰ ਕਹਿੰਦਾ ਹੈ, ਜੇ ਤੂੰ ਗਿਆਨ ਲੈਣਾ ਹੈ ਕਿਸੇ ਕੋਲੋਂ ਤਾਂ ਜਨਕ ਕੋਲ ਲੈ। ਸੁਖਦੇਵ ਕਹਿੰਦਾ, ਮੈਂ ਤਿਆਗੀ, ਉਹ ਗ੍ਰਸਤੀ, ਮੈਂ ਫਕੀਰ ਸੰਨਿਆਸੀ, ਉਹ ਰਾਜਾ, ਮੈਂ ਝੁੱਗੀ ਦੇ ਚ ਰਹਿ ਕੇ ਭਿਕਸ਼ਾ ਖਾਣ ਵਾਲਾ, ਉਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣ ਵਾਲਾ, ਮੈਂ ਸਿਰਫ ਇੱਕ ਕੁਪੀਨ ਦੇ ਚ ਰਹਿਣ ਵਾਲਾ ਨੰਗਾ, ਉਹ ਤਰ੍ਹਾਂ ਤਰ੍ਹਾਂ ਦੇ ਕੀਮਤੀ ਬਸਤਰ ਪਹਿਨਣ ਵਾਲਾ, ਮੈਂ ਜ਼ਮੀਨ ਦੇ ਉੱਤੇ ਲੇਟਣ ਵਾਲਾ, ਉਹ ਸੋਨੇ ਦੇ ਸਿੰਘਾਸਣ ਤੇ ਬੈਠਣ ਵਾਲਾ, ਉਸ ਕੋਲ ਮੈਂ ਜਾ ਕੇ ਗਿਆਨ ਲਵਾਂ, ਉਸ ਕੋਲ ਮੈਂ ਜਾ ਕੇ ਸਿੱਖਿਆ ਲਵਾਂ? ਮੈਂ ਸੰਨਿਆਸੀ, ਉਹ ਗ੍ਰਸਤੀ। ਪਤਾ ਹੈ ਵਿਆਸ ਨੇ ਕੀ ਆਖਿਆ? ਸੁਖਦੇਵ, ਉਹ ਗ੍ਰਸਤੀ ਹੁੰਦਿਆਂ ਹੋਇਆਂ ਵੀ ਸੰਨਿਆਸੀ ਹੈ, ਤੂੰ ਸੰਨਿਆਸੀ ਹੁੰਦਿਆਂ ਹੋਇਆਂ ਵੀ ਗ੍ਰਸਤੀ ਹੈ। ਤੂੰ ਤਿਆਗੀ ਹੁੰਦਿਆਂ ਹੋਇਆਂ ਵੀ ਤਿਆਗੀ ਨਹੀਂ ਹੈ, ਉਹ ਗ੍ਰਹਿਣ ਕਰਦਾ ਹੋਇਆ ਵੀ ਤਿਆਗੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਿਨ ਹਉ ਤਿਆਗ ਕਹਾਂ ਕੋ ਤਿਆਗੀ, ਬਿਨ ਬੈਰਾਗ ਕਹਾਂ ਕੋ ਬੈਰਾਗੀ।
ਪਰਿਵਾਰ ਦਾ ਤਿਆਗ ਤਿਆਗ ਨਹੀਂ ਹੈ, ਧਨ ਦਾ ਤਿਆਗ ਤਿਆਗ ਨਹੀਂ ਹੈ, ਬਸਤਰਾਂ ਦਾ ਤਿਆਗ ਤਿਆਗ ਨਹੀਂ ਹੈ, ਹੰਕਾਰ ਦਾ ਤਿਆਗ ਤਿਆਗ ਹੈ। ਹੰਕਾਰ ਦਾ ਤਿਆਗ, ਨਿਰੰਕਾਰ ਪ੍ਰਗਟ ਹੋ ਜਾਂਦਾ। ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਇਹ ਅਗਰ ਆਖਰੀ ਸੀਮਾ ਤੇ ਆ ਜਾਏ ਤਾਂ ਤੂੰ ਪ੍ਰਗਟ ਹੋ ਜਾਂਦਾ ਹੈ, ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ। ਜਨਕ ਇਸ ਤਰ੍ਹਾਂ ਜੀ ਰਿਹਾ ਹੈ। ਤੇਰੇ ਕੋਲ ਹੰਕਾਰ ਹੈ, ਉਸ ਦੇ ਕੋਲ ਵਿਨਮਰਤਾ ਹੈ। ਤੈਨੂੰ ਗਿਆਨ ਉੱਥੋਂ ਲੈਣਾ ਪਏ। ਮਹਾਰਾਜੇ ਤੇ ਸਿੱਖ ਜਗਤ ਦੇ ਵਿੱਚ ਬੜੇ ਹੋਏ ਨੇ, ਪਰ ਜਯੰਤੀ ਤੇ ਬਰਸੀ ਅੱਜ ਵੀ ਸਿੱਖ ਜਗਤ ਮਹਾਰਾਜਾ ਰਣਜੀਤ ਸਿੰਘ ਦੀ ਮਨਾਉਂਦਾ ਹੈ। ਉਸਨੇ ਆਪਣੇ ਖਜ਼ਾਨਿਆਂ ਦੇ ਦਰਵਾਜ਼ੇ ਖੋਲ੍ਹੇ ਗੁਰਦੁਆਰੇ ਬਣਾਉਣ ਲਈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਕਿਧਰੇ ਵਿਤਕਰੇ ਵਾਲਾ ਬਾਦਸ਼ਾਹ ਕੋਈ ਨਾ ਆਖੇ, ਤਾਂ ਮੰਦਰ ਤੇ ਮਸਜਿਦਾਂ ਵੀ ਉਸੇ ਪੈਸੇ ਨਾਲ ਬਣੀਆਂ। ਜੰਮੂ ਦਾ ਰਘੁਨਾਥ ਮੰਦਰ ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਵਿਸ਼ਵਨਾਥ ਕਾਸ਼ੀ ਮੰਦਰ ਦਾ ਸੋਨੇ ਦਾ ਕਲਸ਼, 1 ਮਣ ਸੋਨਾ, ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਕੁਰਾਨ ਸ਼ਰੀਫ ਦਾ ਪਹਿਲਾ ਟੀਕਾ ਲਿਖਣ ਦਾ ਸਾਰਾ ਮੁਆਵਜ਼ਾ ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਤਮਾਮ ਇਤਿਹਾਸਕ ਅਸਥਾਨਾਂ ਨਾਲ ਜਗੀਰ ਲਾਣੀ ਔਰ ਉਹਨਾਂ ਨੂੰ ਉਸਾਰਨਾ, ਬਣਾਉਣਾ ਮਹਾਰਾਜਾ ਰਣਜੀਤ ਸਿੰਘ ਦੀ ਮਿਹਨਤ। ਜਿੱਥੇ ਬਾਕੀ ਸਿੱਖ ਰਾਜੇ ਆਪਣੀ ਸਿੱਖੀ ਨੂੰ ਨਾ ਬਚਾ ਸਕੇ, ਉੱਥੇ ਇਹ ਰਾਜਾ ਸਿੱਖੀ ਦੀ ਖਾਤਰ ਆਪਣਾ ਰਾਜ ਪਾਠ ਵੀ ਤਿਆਗ ਕਰਕੇ ਚਲਾ ਗਿਆ। ਇੰਜ ਕਹਿ ਲਓ, ਸਭ ਕੁਝ ਕੁਰਬਾਨ ਕੀਤਾ। ਇਸ ਵਾਸਤੇ ਸਿੱਖ ਜਗਤ ਇਸੇ ਦੀ ਜਯੰਤੀ ਮਨਾਉਂਦਾ ਹੈ, ਇਸੇ ਦੀ ਜੋ ਹੈ ਬਰਸੀ ਮਨਾਉਂਦਾ ਹੈ। ਇਹ ਰਾਜਾ ਹੁੰਦਿਆਂ ਹੋਇਆਂ ਵੀ ਸੰਨਿਆਸੀ ਹੈ। ਅਕਸਰ ਸੰਨਿਆਸੀ ਸੰਨਿਆਸੀ ਹੁੰਦਿਆਂ ਹੋਇਆਂ ਵੀ ਰਾਜੇ ਹੁੰਦੇ ਨੇ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਜੋ ਪ੍ਰਮਾਤਮਾ ਦਾ ਨਾਮ ਸੁਣਦਾ ਹੈ, ਦੁੱਖ ਮਿਟ ਜਾਂਦੇ ਨੇ, ਸੁੱਖ ਮਿਟ ਜਾਂਦੇ ਨੇ, ਭਾਵ ਦੁੱਖ ਸੁੱਖ ਰੋਕਦੇ ਨੇ, ਕਿਉਂਕਿ ਪਾਪ ਮਿਟ ਜਾਂਦੇ। ਪਰ ਇਹ ਇੱਕ ਐਸੀ ਸੌਗਾਤ ਹੈ, ਅਗਰ ਕਿਸੇ ਨੂੰ ਪ੍ਰਾਪਤ ਹੋ ਗਈ ਹੈ, ਇੰਜ ਹੱਥ ਨਾਲ ਚੁੱਕ ਕੇ ਕਿਸੇ ਨੂੰ ਨਹੀਂ ਦੇ ਸਕਦਾ। ਪ੍ਰੇਰਣਾ ਦੇ ਸਕਦਾ ਹੈ, ਸਿੱਖਿਆ ਦੀਕਸ਼ਾ ਦੇ ਸਕਦਾ ਹੈ। ਤੇ ਸਿੱਖਿਆ ਦੇ ਦੇ ਕੇ ਅਵਤਾਰੀ ਪੁਰਸ਼ ਥੱਕ ਵੀ ਗਏ ਨੇ, ਭਗਤ ਥੱਕ ਵੀ ਗਏ। ਫਰੀਦ ਵੀ ਕਹਿੰਦੇ ਨੇ, ਮੈਂ ਥੱਕ ਗਿਆ। ਕੂਕੇਂਦੀਆਂ ਝਾਂਗੇਂਦੀਆਂ ਮੱਤੀ ਦੇਂਦੀਆਂ ਨਿਤ, ਫਰੀਦਾ ਜੋ ਸ਼ੈਤਾਨ ਵੰਜਾਈਆਂ ਸੇ ਕਿਤ ਫੇਰਨ ਚਿੱਤ। ਜਿਨ੍ਹਾਂ ਦੇ ਮਨ ਦੇ ਉੱਤੇ ਸ਼ੈਤਾਨ ਦਾ ਇਤਨਾ ਪ੍ਰਭਾਵ ਪੈ ਗਿਆ ਹੈ, ਇਤਨਾ ਪ੍ਰਭਾਵ ਪੈ ਗਿਆ ਹੈ, ਉਸੇ ਦੇ ਜ਼ੇਰ ਅਸਰ ਜੀ ਰਹੇ ਨੇ, ਉਹ ਮੇਰੀ ਗੱਲ ਕਿੱਥੇ ਮੰਨਦੇ ਨੇ? ਮੈਂ ਤੇ ਥੱਕ ਗਿਆ ਕਹਿ ਕਹਿ ਕੇ। ਫਰੀਦ ਮੱਤ ਦੇਂਦਿਆਂ ਦੇਂਦਿਆਂ ਥੱਕ ਗਿਆ, ਸਮਝਾਉਂਦਿਆਂ ਸਮਝਾਉਂਦਿਆਂ ਥੱਕ ਗਿਆ, ਨਹੀਂ ਮੰਨਦੇ ਲੋਕੀ। ਇਹ ਮਨੁੱਖਤਾ ਪਤਾ ਨਹੀਂ ਕਿਤਨੇ ਅਵਤਾਰ, ਕਿਤਨੇ ਸੰਤ, ਕਿਤਨੇ ਭਗਤ ਉਹਨਾਂ ਨੂੰ ਆਪਣੇ ਮਕਸਦ ਦੇ ਵਿੱਚ ਅਸਫਲ ਕਰ ਚੁੱਕੀ ਹੈ, ਸਫਲ ਨਹੀਂ ਕਰਨ ਦਿੱਤਾ। ਇਹ ਵੀ ਮੈਂ ਅਰਜ਼ ਕਰਦਾ, ਬੜੀ ਕੋਸ਼ਿਸ਼ ਸੀ ਮੁਹੰਮਦ ਸਾਹਿਬ ਦੀ ਇਸਲਾਮ ਫੈਲੇ ਸਾਰੀ ਦੁਨੀਆ 'ਚ। ਇਸਲਾਮ ਦਾ ਮਤਲਬ ਅਮਨ ਸਲਾਮਤੀ, ਇੰਨਾ ਹੀ ਸੀ ਉਹਨਾਂ ਦਾ ਮਤਲਬ, ਇੰਨਾ ਹੀ ਸੀ। ਮੁਸਲਮਾਨਾਂ ਦੇ ਹੋਰ ਅਰਥ, ਹੋਰ ਭਾਵ ਕੱਢ ਕੇ ਸਿਵਾਏ ਖੂਨ ਖਰਾਬੇ ਤੋਂ ਹੋਰ ਕਿਸੇ ਨੂੰ ਵੀ ਜਨਮ ਨਹੀਂ ਦਿੱਤਾ। ਆਪਸ ਦੇ ਵਿੱਚ ਵੀ ਲੜ ਰਹੇ ਨੇ, ਸ਼ੀਆ ਸੁੰਨੀ ਫਸਾਦ ਹੋ ਜਾਂਦੇ ਨੇ। ਮੈਨੂੰ ਯਾਦ ਆਈ ਇੱਕ ਗੱਲ, ਪਟਨਾ ਸਾਹਿਬ ਤਖਤ ਦੇ ਉੱਤੇ ਇੱਕ ਲੀਡਰ ਪਿਆ ਬੋਲੇ, "हमारे देश की समस्याएं बहुत हैं।" क्यों? यहाँ भिन्न भिन्न भाषाएं हैं, भिन्न भिन्न धर्म हैं, भिन्न भिन्न वर्ण हैं।
तो यहाँ की समस्याएं और मुल्कों से अधिक हैं। ਇੰਜ ਕਹਿਣ ਲੱਗਾ, ਕਿਸੇ ਮੁਲਕ ਦੇ ਵਿੱਚ ਇੱਕੋ ਹੀ ਧਰਮ ਹੈ, ਇੱਕੋ ਹੀ ਭਾਸ਼ਾ ਹੈ, ਇੱਕੋ ਹੀ ਵਰਨ ਹੈ, ਉਹਦੀ ਸਮੱਸਿਆ ਥੋੜ੍ਹੀ ਹੈ। ਸਾਡੇ ਮੁਲਕ ਦੀਆਂ ਸਮੱਸਿਆਵਾਂ ਇਸ ਵਾਸਤੇ ਜ਼ਿਆਦਾ ਨੇ, ਉਹ ਬੋਲ ਰਿਹਾ ਸੀ, ਇੱਥੇ ਮਜ਼ਹਬ ਇੱਕ ਨਹੀਂ, ਇੱਥੇ ਭਾਸ਼ਾ ਇੱਕ ਨਹੀਂ ਹੈ, ਇੱਥੇ ਭੇਖ ਇੱਕ ਨਹੀਂ ਹੈ, ਇੱਥੇ ਨਸਲ ਵੀ ਇੱਕ ਨਹੀਂ ਹੈ। ਇਸ ਵਾਸਤੇ ਬਾਕੀ ਮੁਲਕਾਂ ਨਾਲੋਂ ਸਾਡੇ ਹਿੰਦੁਸਤਾਨ ਦੀਆਂ ਸਮੱਸਿਆਵਾਂ ਜ਼ਿਆਦਾ ਨੇ। ਉਹ ਤੇ ਲੈਕਚਰ ਦੇ ਕੇ ਚਲਾ ਗਿਆ। ਮੈਂ ਅੰਦਰ ਹੀ ਜਜ਼ਬੇ ਲੈ ਕੇ ਬੈਠਾ ਹੋਇਆ ਸੀ, ਮੈਂ ਕਿ ਸੁਣ ਕੇ ਜਾਵੇ, ਗਲਤ ਕਹਿ ਰਿਹਾ ਹੈ। ਕਮ ਸੇ ਕਮ 70-80 ਹਜ਼ਾਰ ਮਨੁੱਖ ਸੁਣ ਰਹੇ ਨੇ, ਇੰਨਾ ਇਕੱਠ ਹੈ, ਪ੍ਰੋਗਰਾਮ ਸਾਰਾ ਟੈਲੀਕਾਸਟ ਵੀ ਹੋ ਰਿਹਾ ਹੈ ਔਰ ਇਹ ਬੋਲ ਰਿਹਾ ਹੈ। ਮੈਨੂੰ ਫਿਰ ਉੱਥੇ ਕਹਿਣਾ ਪਿਆ, ਸਾਰੇ ਅਰਬ ਦੇਸ਼ਾਂ ਦੀ ਭਾਸ਼ਾ ਇੱਕੋ ਹੈ, ਅਰਬੀ ਬੋਲਦੇ ਨੇ। ਸਾਰਿਆਂ ਦਾ ਧਰਮ ਵੀ ਇੱਕੋ ਹੈ, ਮੁਸਲਮਾਨ ਨੇ। ਸਾਰਿਆਂ ਦਾ ਧਰਮ ਗ੍ਰੰਥ ਵੀ ਇੱਕੋ ਹੈ, ਕੁਰਾਨ ਸ਼ਰੀਫ। ਸਾਰਿਆਂ ਦਾ ਇਸ਼ਟ ਵੀ ਇੱਕੋ ਹੈ, ਮੁਹੰਮਦ ਸਾਹਿਬ। ਤੇ ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ। ਇੱਕ ਮੁਲਕ ਦੂਜੇ ਦੇ ਖੂਨ ਦਾ ਪਿਆਸਾ ਹੈ। ਇਰਾਕ ਤੇ ਕੁਵੈਤ ਦੀ ਜੰਗ ਤੇ ਹੁਣੇ ਹੀ ਸਾਰੀ ਦੁਨੀਆ ਨੇ ਦੇਖੀ। ਪੜੋਸ ਦੋਵੇਂ ਹੀ ਅਰਬੀ ਅਰਬੀ ਬੋਲਦੇ ਨੇ, ਮੁਸਲਮਾਨ ਨੇ, ਕੁਰਾਨ ਸ਼ਰੀਫ ਪੜ੍ਹਦੇ ਨੇ, ਨਮਾਜ਼ ਪੜ੍ਹਦੇ ਨੇ, ਮੁਹੰਮਦ ਸਾਹਿਬ ਨੂੰ ਜੋ ਹੈ ਮੰਨਦੇ ਨੇ। ਜਾਰਡਨ ਦੀ ਲੀਬੀਆ ਨਾਲ ਨਹੀਂ ਬਣਦੀ, ਲੀਬੀਆ ਦੀ ਇਰਾਕ ਨਾਲ ਨਹੀਂ ਬਣਦੀ, ਇਰਾਕ ਦੀ ਕੁਵੈਤ ਨਾਲ ਨਹੀਂ ਬਣਦੀ। ਤੁਸੀਂ ਇਸ ਤਰ੍ਹਾਂ ਸਟੱਡੀ ਕਰੋ, ਇਹ ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ। ਇਰਾਕ ਈਰਾਨ ਦੀ ਜੰਗ ਤੇ 9 ਸਾਲ ਰਹੀ ਹੈ, ਗੱਲ ਵੱਖਰੀ ਥੋੜ੍ਹੀ ਜਿਹੀਆਂ ਭਾਸ਼ਾ ਇੱਕ ਨਹੀਂ ਹੈ, ਈਰਾਨੀ ਫਾਰਸੀ ਬੋਲਦੇ ਨੇ, ਇਰਾਕੀ ਅਰਬੀ ਬੋਲਦੇ ਨੇ, ਬਾਕੀ ਤੇ ਸਭ ਕੁਝ ਇੱਕ ਹੈ, ਮਜ਼ਹਬ ਇੱਕ ਹੈ, ਧਰਮ ਗ੍ਰੰਥ ਇੱਕ ਹੈ, ਇਸ਼ਟ ਇੱਕ ਹੈ। ਉਹ ਨਮਾਜ਼ ਪੜ੍ਹਦੇ ਨੇ, ਉਹ ਨਮਾਜ਼ ਪੜ੍ਹਦੇ ਨੇ, ਇੱਕ ਦੂਜੇ ਦੇ ਖੂਨ ਦੇ ਪਿਆਸੇ। ਜਿੱਥੇ ਸਵਾਰਥ ਟਕਰਾ ਜਾਣ, ਮਜ਼ਹਬ ਇੱਕ ਵੀ ਹੋਵੇ ਤਾਂ ਵੀ ਮਨੁੱਖ ਇੱਕ ਨਹੀਂ ਹੋ ਸਕਦਾ। ਆਖਰ ਸਿੱਖ ਵੀ ਸਿੱਖ ਨਾਲ ਲੜਦੇ ਨੇ, ਹੋਰ ਕੀ ਹੈ, ਹਿੰਦੂ ਵੀ ਹਿੰਦੂਆਂ ਨਾਲ ਲੜਦੇ। ਜਿੱਥੇ ਸਵਾਰਥ ਟਕਰਾ ਜਾਏ, ਉੱਥੇ ਭਾਸ਼ਾ ਵੀ ਇੱਕ ਨਹੀਂ ਹੋਣ ਦੇਗੀ। ਹਿੰਦੀ ਬੋਲਣ ਵਾਲੇ ਵੀ ਆਪਸ ਵਿੱਚ ਲੜਦੇ ਨੇ, ਪੰਜਾਬੀ ਬੋਲਣ ਵਾਲੇ ਵੀ ਲੜਦੇ ਨੇ, ਅਰਬੀ ਬੋਲਣ ਵਾਲੇ ਵੀ ਲੜਦੇ। ਜਿੱਥੇ ਸਵਾਰਥ ਟਕਰਾ ਜਾਏ, ਭਾਵੇਂ ਦੇਸ਼ ਵੀ ਇੱਕ ਹੋਵੇ ਤਾਂ ਵੀ ਲੜਾਈ ਹੋਵੇ। ਇੱਕ ਦੇਸ਼ ਵੀ ਇੱਕ ਨਹੀਂ ਹੋਣ ਦਿੰਦਾ, ਇੱਕ ਭਾਸ਼ਾ ਵੀ ਇੱਕ ਨਹੀਂ ਹੋਣ ਦਿੰਦੀ, ਇੱਕ ਮਜ਼ਹਬ ਵੀ ਇੱਕ ਨਹੀਂ ਹੋਣ ਦਿੰਦਾ, ਇੱਕ ਇਸ਼ਟ ਵੀ ਇੱਕ ਨਹੀਂ ਹੋਣ ਦਿੰਦਾ। ਸਾਰੇ ਮੁਸਲਮਾਨਾਂ ਦਾ ਇਸ਼ਟ ਮੁਹੰਮਦ, ਲੇਕਿਨ 72 ਫਿਰਕੇ ਬਣੇ ਹੋਏ ਨੇ ਔਰ 72 ਦੇ ਚੇਂਜ ਕਹਿ ਲਓ 72,000 ਬਣੇ ਨੇ। ਜਿੱਥੇ ਜਿੱਥੇ ਸਵਾਰਥ ਟਕਰਾਂਦਾ ਹੈ, ਖੂਨ ਖਰਾਬੇ, ਬੜੇ ਪਰਬਲ ਖੂਨ ਖਰਾਬੇ। ਨਾ ਭਾਸ਼ਾ ਇੱਕ ਹੋਣ ਦਿੰਦੀ ਹੈ, ਨਾ ਮੁਲਕ ਇੱਕ ਹੋਣ ਦਿੰਦਾ, ਨਾ ਮਜ਼ਹਬ ਇੱਕ ਹੋਣ ਦਿੰਦਾ ਹੈ, ਨਾ ਇਸ਼ਟ ਇੱਕ ਹੋਣ ਦਿੰਦਾ ਹੈ। ਹਾਂ, ਕਿਧਰੇ ਮਨ ਇੱਕ ਨਾਲ ਜੁੜ ਜਾਏ, ਫਿਰ ਸਾਰੀ ਕਾਇਨਾਤ ਇੱਕ ਦਿਖਾਈ ਦਿੰਦੀ ਹੈ। ਫਿਰ ਮਨੁੱਖ ਦਿਲ ਦੀ ਗਹਿਰਾਈ ਤੋਂ ਉਸ ਪਰਮਾਤਮਾ ਕੋਲੋਂ ਮੰਗਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਪ੍ਰਭੂ, ਸਾਰਿਆਂ ਦੀ ਝੋਲੀ 'ਚ ਸੁੱਖ, ਸਭ ਨੂੰ ਸ਼ਾਂਤੀ ਦੇ, ਸਾਰਿਆਂ ਨੂੰ ਆਨੰਦ ਦੇ, ਹਰ ਇੱਕ ਦੇ ਰਸਤੇ ਦੇ ਰੋੜੇ ਦੂਰ ਹੋਣ, ਹਰ ਇੱਕ ਅਮਨ ਸਲਾਮਤੀ ਨਾਲ ਰਵੇ, ਸਾਰੀ ਦੁਨੀਆ ਅਮਨ ਸਲਾਮਤੀ ਨਾਲ ਰਵੇ, ਕਿਆ ਮੁਹੰਮਦ ਸਾਹਿਬ ਨੂੰ ਸਫਲਤਾ ਮਿਲੀ? ਕਤਈ। ਮਰਿਆਦਾ ਦੇ ਵਿੱਚ ਹੀ ਸਾਰੇ ਲੋਕੀ ਰਵਨ, ਕਿਆ ਇਹ ਸਫਲਤਾ ਰਾਮ ਨੂੰ ਮਿਲੀ? ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ। ਕਿਆ ਜੀਵਨ ਮਰਿਆਦਾ ਦੇ ਚ ਹੈ? ਭਾਰਤ ਵਾਸੀਆਂ ਦੀ ਮਰਿਆਦਾ ਦੇ ਚ ਨਹੀਂ, ਸਾਰੀ ਦੁਨੀਆ ਦੀ ਤੇ ਗੱਲ ਹੀ ਛੱਡ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਧਰਮ ਨੂੰ ਚਲਾਣਾ, ਸੰਤ ਦੀ ਰੱਖਿਆ ਕਰਨੀ, ਦੁਸ਼ਟਾਂ ਦੀਆਂ ਜੜ੍ਹਾਂ ਉਖੜਨ, ਦੁਸ਼ਟਪਣੇ ਦੀਆਂ ਜੜ੍ਹਾਂ ਉਖੜਨ, ਮੇਰੀ ਜ਼ਿੰਦਗੀ ਦਾ ਇਹੀ ਮਨੋਰਥ। ਹਜ਼ਮ ਕਰ ਸਕੋਗੇ? ਕਿਆ ਇਹ ਸਭ ਕੁਝ ਹੋ ਗਿਆ? ਕਿਆ ਹੋ ਗਿਆ? ਇਸ ਮਨੁੱਖਤਾ ਨੇ, ਇਸ ਬੰਦੇ ਨੇ ਪਤਾ ਨਹੀਂ ਕਿਤਨੇ ਕਿਤਨੇ ਅਵਤਾਰਾਂ ਨੂੰ ਆਪਣੇ ਮਕਸਦ ਦੇ ਸਫਲ ਨਹੀਂ ਹੋਣ ਦਿੱਤਾ। ਮਨੁੱਖ ਦੀ ਇਹ ਤਰਜ਼ ਜ਼ਿੰਦਗੀ, ਮਨੁੱਖ ਇਸ ਢੰਗ ਨਾਲ ਜੀ ਰਿਹਾ ਹੈ। ਦੂਸਰੀ, ਸਾਰੀ ਦੁਨੀਆ 'ਚ ਧਨ ਵੱਧਦਾ ਜਾ ਰਿਹਾ ਹੈ। ਇੱਕ ਪਤੀ ਆਪਣਾ ਧਨ ਪਤਨੀ ਨੂੰ ਦੇ ਸਕਦਾ ਹੈ, ਇੱਕ ਪਿਤਾ ਪੁੱਤਰ ਨੂੰ ਦੇ ਸਕਦਾ ਹੈ, ਦਾਦਾ ਪੋਤਰੇ ਨੂੰ ਦੇ ਸਕਦਾ ਹੈ, ਭਰਾ ਭਰਾ ਨੂੰ ਦੇ ਸਕਦਾ ਹੈ। ਧਰਮ ਰੱਬੀ ਰਸ ਮੈਨੂੰ ਮਿਲਿਆ, ਮੈਂ ਕਿਸੇ ਨੂੰ ਦੇ ਨਹੀਂ ਸਕਦਾ, ਦੂਜੇ ਨੂੰ ਮਿਲਿਆ, ਮੈਨੂੰ ਨਹੀਂ ਦੇ। ਇਹ ਤੇ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਇ। ਅਗਲੀਆਂ ਪੌੜੀਆਂ 'ਚ ਸਤਿਗੁਰ ਖੋਲ੍ਹ ਦੇਣ। ਜਿਹੜਾ ਜਾਣਦਾ ਹੈ ਸੋ ਜਾਣਦਾ ਹੈ, ਉਹ ਜਣਾ ਨਹੀਂ ਸਕਦਾ। ਜਿਹੜਾ ਮਾਣਦਾ ਹੈ ਸੋ ਮਾਣਦਾ ਹੈ, ਉਹ ਦੂਜੇ ਨੂੰ ਦੇ ਨਹੀਂ ਸਕਦਾ। ਇਹ ਐਸੀ ਦੌਲਤ ਹੈ, ਖੁਦ ਕਮਾਣੀ ਪੈਂਦੀ। ਇਹ ਐਸੀ ਦਵਾਈ ਹੈ, ਖਾਣੀ ਵੀ ਆਪ ਪੈਂਦੀ ਹੈ, ਬਣਾਣੀ ਵੀ ਆਪ ਪੈਂਦੀ ਹੈ, ਬਾਜ਼ਾਰੋਂ ਨਹੀਂ ਮਿਲਦੀ। ਇਸ ਵਾਸਤੇ ਸੁਣੀਏ, ਜੋ ਸੁਣਦਾ ਹੈ, ਮਹਾਰਾਜ ਕਹਿੰਦੇ ਨੇ ਉਹਦੇ ਪਾਪ ਨਾਸ ਹੋ ਜਾਂਦੇ। ਜਦ ਪਾਪ ਨਾਸ ਹੋ ਜਾਂਦੇ ਨੇ, ਦੁੱਖ ਨਾਸ ਹੋ ਜਾਂਦੇ। ਦੁੱਖ ਨਾਸ ਹੋ ਗਏ, ਪਾਪ ਨਾਸ ਹੋ ਗਏ, ਇਸ ਤੋਂ ਮੁਰਾਦ ਇਹ ਨਹੀਂ ਕਿ ਦੁੱਖ ਸੁੱਖ ਉਸ ਨੂੰ ਆਉਂਦੇ ਹੀ ਨਹੀਂ, ਆਉਂਦੇ ਨੇ, ਆਮ ਬੰਦਿਆਂ ਨਾਲੋਂ ਜ਼ਿਆਦਾ ਆਉਂਦੇ ਨੇ। ਸੰਘਰਸ਼, ਸੰਘਰਸ਼ ਦੇ ਵਿੱਚ ਜੀਵਦੇ ਨੇ। ਗੁਰੂ ਨਾਨਕ ਬਾਬਰ ਜੇਲ੍ਹ ਦੇ ਵਿੱਚ ਪਾ ਦਿੰਦੇ ਨੇ। ਸੰਘਰਸ਼ਮਈ ਜ਼ਿੰਦਗੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਜਹਾਂਗੀਰ ਨੇ ਸ਼ਹੀਦ ਕਰ ਦਿੱਤਾ। ਹੁਣ ਮੈਂ ਅਰਜ਼ ਕਰਾਂ, ਅਗਰ ਮਨੁੱਖਤਾ ਨੂੰ ਵੰਡਣਾ ਹੋਵੇ ਤੇ ਦੋ ਹਿੱਸਿਆਂ 'ਚ ਹੀ ਵੰਡ ਸਕਦੇ ਹਾਂ। ਇੱਕ ਉਹ ਜੋ ਸ਼ਾਂਤੀ ਦਾ ਉਪਾਸ਼ਕ ਹੈ, ਇੱਕ ਉਹ ਜੋ ਸ਼ਕਤੀ ਦਾ ਉਪਾਸ਼ਕ ਹੈ। ਇੱਕ ਉਹ ਜਿਹਨੂੰ ਸ਼ਕਤੀ ਚਾਹੀਦੀ, ਇੱਕ ਉਹ ਜਿਹਨੂੰ ਸ਼ਾਂਤੀ ਚਾਹੀਦੀ। ਜਿਸ ਨੂੰ ਸਿਰਫ ਸ਼ਾਂਤੀ ਚਾਹੀਦੀ ਹੈ, ਬਹੁਤ ਸਿਆਣਪ ਚਾਹੀਦੀ ਹੈ, ਬਹੁਤ ਸਿਆਣਪ ਚਾਹੀਦੀ ਹੈ, ਬਹੁਤ ਸਿਆਣਪ ਚਾਹੀਦੀ ਹੈ। ਜਿਸ ਨੂੰ ਸਿਰਫ ਸ਼ਕਤੀ ਚਾਹੀਦੀ ਹੈ, ਬੜਾ ਕਠੋਰ ਚਾਹੀਦਾ ਹੈ, ਬੜੀ ਜੜ ਬੁੱਧ ਚਾਹੀਦੀ। ਇਹ ਵੀ ਮੈਂ ਅਰਜ਼ ਕਰ ਦਿਆਂ। ਤਾਂ ਫਿਰ ਕੀ ਹੋਵੇਗਾ? ਸ਼ਕਤੀ ਜੜ ਲੋਕਾਂ ਕੋਲ ਹੋਵੇਗੀ, ਮੂਰਖਾਂ ਕੋਲ ਹੋਵੇਗੀ। ਜੋ ਚੋਟੀ ਦਾ ਸਿਆਣਾ ਮਨੁੱਖ ਹੈ, ਉਸ ਨੂੰ ਸ਼ਾਂਤੀ ਚਾਹੀਦੀ ਹੈ, ਸਕੂਨ ਚਾਹੀਦਾ ਹੈ। ਜੋ ਚੋਟੀ ਦਾ ਮੂੜ ਮਨੁੱਖ ਹੈ, ਮੂਰਖ, ਉਹਨੂੰ ਸ਼ਕਤੀ ਚਾਹੀਦੀ। ਤਾਂ ਫਿਰ ਕੀ ਹੋਵੇਗਾ? ਸ਼ਾਂਤੀ ਹੋਵੇਗੀ ਸਿਆਣਿਆਂ ਕੋਲ, ਸ਼ਕਤੀ ਹੋਵੇਗੀ ਮੂਰਖਾਂ ਕੋਲ। ਸ਼ਾਂਤੀ ਦੇ ਮੁਤਲਾਸ਼ੀ ਬਹੁਤ ਥੋੜੇ ਆਉਂਦੇ ਨੇ, ਬਹੁਤ ਥੋੜੇ ਆਉਂਦੇ ਨੇ। ਸ਼ਕਤੀ ਦੇ ਮੁਤਲਾਸ਼ੀ ਸਾਰੇ ਹੀ ਆਉਂਦੇ ਨੇ, ਸਾਰੇ ਹੀ ਆਉਂਦੇ। ਤਾਂ ਫਿਰ ਸ਼ਾਂਤੀ ਦਾ ਪੁਜਾਰੀ ਸੂਲੀ ਤੇ ਚੜ੍ਹੇਗਾ, ਮੂਰਖਾਂ ਨੇ ਸੂਲੀ ਤੇ ਚਾੜ੍ਹਨਾ, ਮੂਰਖਾਂ ਨੇ ਫਿਰ ਤੱਤੀ ਤਵੀ ਤੇ ਬਿਠਾਣਾ, ਫਿਰ ਮੂਰਖਾਂ ਨੇ ਤੇ ਬੰਦ ਬੰਦ ਕੱਟਣੇ ਨੇ। ਹਮੇਸ਼ਾ ਸ਼ਕਤੀ ਮੂਰਖਾਂ ਕੋਲ ਰਹੀ ਔਰ ਹਮੇਸ਼ਾ ਸ਼ਾਂਤੀ ਕੋਮਲ ਬੰਦਿਆਂ ਕੋਲ ਰਹੀ। ਇੱਕ ਕੰਡੇ ਦੇ ਸਾਹਮਣੇ ਫੁੱਲ ਕੋਮਲ ਹੈ, ਕੰਡਾ ਉਸ ਨੂੰ ਚੀਰ ਕੇ ਰੱਖ ਸਕਦਾ ਹੈ। ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਸਾ ਇੱਕ ਨਾਅਰਾ ਲਾਇਆ, ਰਾਜ ਸਿੰਘਾਸਣ ਤੇ ਵੀ ਫੁੱਲ ਬੈਠਣ, ਕੰਡੇ ਨਾ ਬੈਠਣ, ਫੁੱਲ ਬੈਠਣ।
ਮਹਿਕ ਵੰਡਣ, ਕੋਮਲਤਾ ਵੰਡਣ। ਪਰ ਆਦਿ ਕਾਲ ਤੋਂ ਐਸਾ ਰਿਹਾ ਹੈ ਕਿ ਕੋਮਲਤਾ, ਸ਼ਾਂਤੀ, ਸਕੂਨ ਇਹ ਬਹੁਤ ਸਿਆਣੇ ਮਨੁੱਖਾਂ ਕੋਲ ਰਿਹਾ ਤੇ ਸਿਆਣੇ ਮਨੁੱਖ ਹਮੇਸ਼ਾ ਬਹੁਤ ਥੋੜੇ ਰਹੇ ਨੇ ਜਗਤ ਦੇ ਵਿੱਚ। ਮਹਾਤਮਾ ਬੁੱਧ ਦਾ ਇੱਕ ਬੋਲ ਮੈਂ ਦੁਹਰਾ ਦਿਆਂ। ਆਪਣੇ ਚਚੇਰੇ ਭਰਾ ਨੂੰ ਕਹਿੰਦੇ ਨੇ, ਆਨੰਦ ਨੂੰ, ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਕਤਈ ਭੀੜ ਨਹੀਂ ਆਉਂਦੀ। ਸੂਤਰ ਹੈ ਇੱਕ, ਲਫ਼ਜ਼ ਮੈਂ ਫਿਰ ਦੁਹਰਾਵਾਂ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਸਿਆਣੇ ਮਨੁੱਖ ਨਹੀਂ ਆਉਂਦੇ, ਚੰਗੇ ਮਨੁੱਖ ਨਹੀਂ ਆਉਂਦੇ, ਕੋਮਲ ਮਨੁੱਖ ਨਹੀਂ ਆਉਂਦੇ, ਔਰ ਸਿਆਣੇ ਮਨੁੱਖਾਂ ਦੀ ਕਤਈ ਜ਼ਮੀਨ ਤੇ ਭੀੜ ਨਹੀਂ ਹੋਈ। ਤਾਂ ਫਿਰ ਕੀ ਹੋਵੇਗਾ? ਸਿਆਣਾ ਸ਼ਾਂਤੀ ਦਾ ਮੁਤਲਾਸ਼ੀ, ਇਹ ਥੋੜੇ ਥੋੜੇ, ਮੂਰਖ ਸ਼ਕਤੀ ਦਾ ਮੁਤਲਾਸ਼ੀ, ਇਹ ਬਹੁਤੇ, ਇਹ ਬਹੁਤੇ। ਤਾਂ ਫਿਰ ਇਹ ਮੂਰਖ ਤੇ ਕੁਚਲਦੇ ਰਹਿਣਗੇ। ਇਸ ਵਾਸਤੇ ਨਜ਼ਰੀਆ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਦਲਿਆ ਸੀ। ਕਮ ਸੇ ਕਮ ਇਹ ਸਮਝਦਾਰ ਲੋਕ, ਇਹ ਸ਼ਾਂਤੀ ਨੂੰ ਪਿਆਰ ਕਰਨ ਵਾਲੇ ਇਤਨਾ ਉਪਰਾਲਾ ਜ਼ਰੂਰ ਕਰਨ ਕਿ ਮੂਰਖ ਜੀਵਦਾ ਹੈ ਤੇ ਜੀਵੇ, ਪਰ ਉਸਦੇ ਕੋਲ ਸ਼ਕਤੀ ਨਹੀਂ ਹੋਣੀ ਚਾਹੀਦੀ, ਉਹਦੇ ਕੋਲ ਤਾਕਤ ਨਹੀਂ ਹੋਣੀ ਚਾਹੀਦੀ। ਇੱਕ ਹੋਰ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ, ਸਮਾਂ ਹੋ ਗਿਆ, ਮੈਂ ਲਮਕਾਵਾਂ ਨਾ। ਇੱਕ ਦਿਨ ਖੁਦਾ ਪ੍ਰਸੰਨ ਹੋ ਕੇ, ਖੁਸ਼ ਹੋ ਕੇ, ਸ਼ੇਖ ਸਾਦੀ ਇਸ ਤਰ੍ਹਾਂ ਲਿਖਦੇ ਨੇ, ਸ਼ੇਖ ਸਾਦੀ ਨੂੰ ਕਹਿੰਦੇ ਨੇ, ਤੂੰ ਕੁਝ ਮੰਗ ਲੈ, ਅੱਜ ਤੇਰੇ ਤੇ ਬੜੇ ਖੁਸ਼, ਬਹੁਤ ਖੁਸ਼। ਸ਼ੇਖ ਸਾਦੀ ਇਹ ਲਿਖਦਾ ਹੈ, ਖੁਦਾ ਹੀ ਮੈਨੂੰ ਕਹਿੰਦਾ ਹੈ, ਤੂੰ ਮੰਗ। ਭਾਵੇਂ ਮੈਂ ਖੁਦਾ ਨੂੰ ਆਖੇ ਤੂੰ ਹੁਣ ਮੈਨੂੰ ਬਾਦਸ਼ਾਹ ਬਣਾ ਦਿੱਤਾ ਹੈ ਤੇ ਹੁਣ ਮੈਂ ਮੰਗਤਾ ਬਣਾਂ, ਤੇਰੀ ਯਾਦ ਨੇ ਮੈਨੂੰ ਬਾਦਸ਼ਾਹ ਬਣਾ ਦਿੱਤਾ ਹੈ, ਤੇਰੀ ਬੰਦਗੀ ਨੇ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਬਣਾ ਦਿੱਤਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਹੁਣ ਤੂੰ ਕਹਿੰਦਾ ਮੰਗ, ਨਹੀਂ ਮੰਗ, ਮੇਰੀ ਖੁਸ਼ੀ ਹੈ। ਸ਼ੇਖ ਸਾਦੀ ਨੇ ਇੱਕ ਤਾਨਾ ਜ਼ਨੀ ਕੀਤੀ ਹੈ, ਖੁਦਾ, ਇਤਨਾ ਤੇ ਸੱਚ ਹੈ, ਤੂੰ ਭਗਤਾਂ ਦੇ, ਫਕੀਰਾਂ ਦੇ ਸੁਭਾਅ ਨੂੰ ਜਾਣਦਾ ਹੈ ਤੇ ਫਕੀਰ ਤੇਰੇ ਸੁਭਾਅ ਨੂੰ ਵੀ ਜਾਣਦੇ ਨੇ, ਤੇਰੇ ਸੁਭਾਅ ਨੂੰ ਵੀ ਜਾਣਦੇ ਨੇ। ਜੋ ਆਮ ਦੁਨੀਆ ਮੰਗਦੀ ਹੈ ਉਹਨਾਂ ਨੂੰ ਮਿਲ ਜਾਂਦਾ ਹੈ, ਜੋ ਫਕੀਰ ਮੰਗਦੇ ਨੇ ਨਹੀਂ ਮਿਲਦਾ, ਨਹੀਂ ਮਿਲਦਾ। ਤਾਨਾ ਜ਼ਨੀ, ਹੈਰਾਨਗੀ ਹੈ, ਇਹ ਫਕੀਰ ਐਸਾ ਲਿਖਦਾ ਹੈ। ਖੁਦਾ ਕਹਿੰਦਾ ਹੈ, ਹੱਦ ਹੋ ਗਈ, ਇਲਜ਼ਾਮ ਪਹਿਲੇ ਹੀ ਲਾ ਰਿਹਾ ਹੈ, ਮੰਗਿਆ ਹੈ ਨਹੀਂ ਤੂੰ, ਮੰਗ, ਮੈਂ ਨਾ ਦੇਵਾਂ ਤੇ ਇਲਜ਼ਾਮ ਫਿਰ ਲਾਵੀਂ। ਇਹ ਕਹਿੰਦਾ ਹੈ, ਐ ਖੁਦਾ, ਅਸੀਂ ਤੇਰੇ ਸੁਭਾਅ ਨੂੰ ਜਾਣਦੇ ਹਾਂ, ਤੂੰ ਸਾਡੇ ਸੁਭਾਅ ਨੂੰ ਜਾਣਦਾ ਹੈ। ਜੋ ਕਠੋਰ ਲੋਕ, ਮੂਰਖ ਲੋਕ ਮੰਗਦੇ ਨੇ ਔਰ ਉਹਨਾਂ ਦੀ ਬੰਦਗੀ ਵੀ ਸਿਰਫ ਮੰਗਣ ਵਾਸਤੇ ਹੁੰਦੀ ਹੈ, ਔਰ ਮੰਗ ਵੀ ਤੇਰੀ ਮੰਗ ਨਹੀਂ ਹੁੰਦੀ, ਦੁਨੀਆ ਦੀ ਮੰਗ ਹੁੰਦੀ, ਤੂੰ ਪੂਰੀ ਕਰ ਦਿੰਦਾ ਉਹਨਾਂ ਦੀ। ਫਕੀਰ ਜੋ ਮੰਗਦੇ ਨੇ ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੀ ਮੰਗ ਅਧੂਰੀ ਰਹਿੰਦੀ ਹੈ, ਉਹ ਜੋ ਚਾਹੁੰਦੇ ਨੇ ਨਹੀਂ ਆਉਂਦਾ। ਫਿਰ ਖੁਦਾ ਕਹਿੰਦਾ ਹੈ, ਫਿਰ ਤੂੰ ਦੂਜੀ ਦਫਾ ਇਲਜ਼ਾਮ ਲਾ ਰਿਹਾ ਮੇਰੇ ਤੇ, ਤੂੰ ਮੰਗ, ਮੈਂ ਨਾ ਦਿਆਂ, ਇਹ ਇਲਜ਼ਾਮ ਮੇਰੇ ਤੇ ਫਿਰ ਲਾਵੀਂ, ਮੰਗ। ਤੋ ਸ਼ੇਖ ਸਾਦੀ ਕਹਿੰਦੇ ਨੇ, ਐ ਖੁਦਾ, ਕਦੀ ਸੀਨਾ ਜ਼ੋਰੀ ਨਹੀਂ ਕੀਤੀ, ਪਰ ਕੀ ਕਰਾਂ, ਤੇਰੀ ਬੰਦਗੀ ਨੇ ਇਤਨਾ ਤਾਕਤਵਰ ਬਣਾ ਦਿੱਤਾ, ਅੱਜ ਮੈਂ ਤੇਰੇ ਸਾਹਮਣੇ ਵੀ ਹਾਂ। ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗਦਸਤੀ ਮਬਾਸ਼।
ਐ ਮੇਰੇ ਖੁਦਾ, ਜੇ ਅੱਜ ਪ੍ਰਸੰਨ ਹੋ ਕੇ ਮੇਰੀ ਝੋਲੀ 'ਚ ਕੁਝ ਪਾਣ ਲੱਗਾ ਹੈ, ਜੋ ਕਮੀਨ ਬੰਦਾ ਹੈ, ਤੰਗ ਦਿਲ ਬੰਦਾ ਹੈ, ਮੂਰਖ ਹੈ, ਇਹਨੂੰ ਕਦੀ ਸ਼ਕਤੀਸ਼ਾਲੀ ਨਾ ਬਣਾਈਂ, ਤਾਕਤਵਰ ਨਾ ਬਣਾਈਂ। ਜੋ ਫਰਾਖ ਦਿਲ ਹੈ, ਰੋਸ਼ਨ ਦਿਮਾਗ ਹੈ, ਕੋਮਲ ਹੈ, ਇਹਨੂੰ ਕਦੀ ਕਮਜ਼ੋਰ ਵੀ ਨਾ ਬਣਾਈਂ। ਬਸ ਮੈਂ ਇਹੀ ਮੰਗਦਾ, ਹੋਰ ਕੁਝ ਵੀ ਨਹੀਂ ਮੰਗਦਾ। ਸ਼ੇਖ ਸਾਦੀ ਆਪਣੀ ਨਜ਼ਮ ਦੇ ਵਿੱਚ ਕਹਿੰਦਾ ਹੈ, ਜਨਾਜ਼ਾ ਅੱਜ ਮੇਰਾ ਉੱਠ ਰਿਹਾ ਹੈ, ਖੁਦਾ ਦੇ ਬੂਹੇ ਤੋਂ ਖਾਲੀ ਜਾ ਰਿਹਾ। ਇੰਜ ਲਿਖਦਾ ਹੈ। ਇਹ ਮਨੁੱਖਤਾ ਪਤਾ ਨਹੀਂ ਕਿਤਨੇ ਅਵਤਾਰਾਂ ਨੂੰ ਨਾਕਾਰਾ ਕਰ ਚੁੱਕੀ ਹੈ। ਉਹ ਜੋ ਚਾਹੁੰਦੇ ਸਨ, ਨਹੀਂ ਹੋਇਆ। ਮੁਹੰਮਦ ਸਾਹਿਬ ਜੋ ਚਾਹੁੰਦੇ ਸਨ, ਨਹੀਂ ਹੋਇਆ। ਕ੍ਰਿਸ਼ਨ ਜੀ ਜੋ ਚਾਹੁੰਦੇ ਸਨ, ਨਹੀਂ ਹੋਇਆ। ਰਾਮ ਜੋ ਚਾਹੁੰਦੇ ਸਨ ਸਾਰੀ ਦੁਨੀਆ ਮਰਿਆਦਾ ਦੇ ਜੀਵੇ, ਨਹੀਂ ਹੋਇਆ। ਗੁਰੂ ਨਾਨਕ ਕਲਗੀਧਰ ਪਿਤਾ ਚਾਹੁੰਦੇ ਸਨ ਸਾਰਾ ਦੁਸ਼ਟਪਣਾ ਖਤਮ ਹੋਵੇ, ਸੰਤ ਹੀ ਸੰਤ ਹੋਣ, ਭਗਤੀ ਦੀ ਲਹਿਰ ਹੀ ਲਹਿਰ ਹੋਵੇ, ਆਨੰਦ ਨਾਲ ਲੋਕੀ ਜੀਵਨ, ਆਕੀ ਰਹੇ ਨਾ ਕੋਈ, ਕੋਈ ਆਕੀ ਨਾ ਹੋਵੇ, ਕੋਈ ਬਾਗੀ ਨਾ ਹੋਵੇ, ਸਾਰੇ ਸੁਖੀ ਹੋਵਣ। ਕਿਆ ਹੋ ਗਿਆ? ਇਹ ਇੱਕ ਮਿੱਠਾ ਜਿਹਾ ਤਾਨਾ ਮਾਰਿਆ। ਪਰ ਹੁਣ ਮੈਂ ਫਿਰ ਦੁਹਰਾ ਦਿਆਂ, ਐਸਾ ਕਿਉਂ? ਸਾਰੀ ਦੁਨੀਆ 'ਚ ਤੇ ਧਨ ਵੱਧਦਾ ਜਾ ਰਿਹਾ। ਪਿਓ ਦਾ ਕਮਾਇਆ ਹੋਇਆ ਧਨ ਪੁੱਤਰ ਨੂੰ ਮਿਲ ਗਿਆ, ਪਤੀ ਦਾ ਕਮਾਇਆ ਹੋਇਆ ਧਨ ਪਤਨੀ ਨੂੰ ਮਿਲ ਗਿਆ, ਪਤਨੀ ਦਾ ਕਮਾਇਆ ਹੋਇਆ ਧਨ ਪਤੀ ਨੂੰ ਮਿਲ ਗਿਆ, ਦਾਦੇ ਦਾ ਕਮਾਇਆ ਹੋਇਆ ਧਨ ਪੋਤਰੇ ਨੂੰ ਮਿਲ ਗਿਆ, ਵੱਡੇ ਭਰਾ ਦਾ ਕਮਾਇਆ ਧਨ ਛੋਟੇ ਨੂੰ ਮਿਲ ਗਿਆ, ਦੋਸਤ ਦਾ ਕਮਾਇਆ ਧਨ ਦੋਸਤ ਨੂੰ ਮਿਲ ਗਿਆ, ਪਰ ਪੁੱਤਰ ਦਾ ਜਪਿਆ ਹੋਇਆ ਨਾਮ ਪਿਓ ਨੂੰ ਨਹੀਂ ਮਿਲਦਾ। ਪਿਤਾ ਦੀ ਸਮਾਧੀ ਪੁੱਤਰ ਨੂੰ ਨਹੀਂ ਮਿਲਦੀ। ਵੱਡੇ ਭਰਾ ਦਾ ਜਪਿਆ ਹੋਇਆ ਨਾਮ ਛੋਟੇ ਨੂੰ ਨਹੀਂ ਮਿਲਦਾ, ਛੋਟੇ ਦੀ ਬੰਦਗੀ ਕੀਤੀ ਹੋਈ ਵੱਡੇ ਨੂੰ ਨਹੀਂ ਮਿਲਦੀ। ਪਤਨੀ ਦਾ ਜਪਿਆ ਹੋਇਆ ਨਾਮ ਪਤੀ ਨੂੰ ਨਹੀਂ ਮਿਲਦਾ, ਪਤੀ ਦਾ ਜਪਿਆ ਹੋਇਆ ਨਾਮ ਪਤਨੀ ਨੂੰ ਨਹੀਂ ਮਿਲਦਾ। ਅਗਰ ਐਸਾ ਹੁੰਦਾ ਤੇ ਤ੍ਰਿਲੋਚਨ ਨੂੰ ਰੋਂਦਿਆਂ ਹੋਇਆਂ ਆਪਣੀ ਪਤਨੀ ਨੂੰ ਇਹ ਨਾ ਸਮਝਾਣਾ ਪੈਂਦਾ। ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅਗਰ ਐਸਾ ਹੁੰਦਾ ਤਾਂ ਮੀਰਾ ਨੂੰ ਫਿਰ ਘਰੋਂ ਕਿਸ ਨੇ ਕੱਢਣਾ ਸੀ? ਫਿਰ ਤੇ ਉਹ ਪਤੀ ਸ਼ਾਇਦ ਮੀਰਾ ਦੇ ਚਰਨ ਧੋ ਕੇ ਪੀਂਦਾ ਹੈ, ਤੂੰ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ। ਤੁਲਸੀਦਾਸ ਨੇ ਆਪਣੀ ਪਤਨੀ ਦਾ ਧੰਨਵਾਦ ਕੀਤਾ ਸੀ। ਉਹਨੂੰ ਭਗਤ ਬਣਾਉਣ ਦੇ ਚ ਉਸ ਦੀ ਪਤਨੀ ਸਹਾਇਕ ਹੋਈ ਸੀ, ਉਹਨੇ ਪ੍ਰੇਰਣਾ ਕੀਤੀ ਸੀ, ਉਹਨੇ ਹੀ ਤਾਨਾ ਮਾਰਿਆ ਸੀ। ਔਰ ਉਹ ਕਹਿੰਦਾ ਹੈ, ਜਿਨ੍ਹਾਂ ਨੇ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ, ਉਸ ਦੇ 'ਚ ਪਹਿਲੀ ਮੇਰੀ ਪਤਨੀ ਹੈ। ਪਰ ਮੀਰਾ ਨੂੰ ਤੇ ਰਾਣੇ ਨੇ ਘਰੋਂ ਕੱਢ ਦਿੱਤਾ। ਔਰ ਤ੍ਰਿਲੋਚਨ ਦੀ ਪਤਨੀ ਪਰਮਾਤਮਾ ਦੇ ਨਾਲ ਨਾਲ ਤ੍ਰਿਲੋਚਨ ਦੀ ਵੀ ਨਿੰਦਾ ਕਰਦੀ ਸੀ। ਪ੍ਰਹਿਲਾਦ ਨਹੀਂ ਦੇ ਸਕੇ ਆਪਣੇ ਪਿਤਾ ਨੂੰ ਕੁਝ। ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਗੁਰੂ ਨਾਨਕ ਹੁੰਦਿਆਂ ਹੋਇਆਂ ਪ੍ਰਿਥੀ ਚੰਦ ਉਹਨਾਂ ਦੇ ਦਰ ਤੋਂ ਖਾਲੀ ਰਿਹਾ। ਜਹਾਂਗੀਰ ਨਾਲ ਮਿਲ ਕੇ ਸਾਜ਼ਿਸ਼ਾਂ ਤੇ ਕਰਦਾ ਰਿਹਾ ਗੁਰੂ ਘਰ ਨੂੰ ਜੋ ਹੈ ਬਰਬਾਦ ਕਰਨ ਦੀਆਂ, ਲੇਕਿਨ ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਗੱਲ ਨਹੀਂ ਮੰਨਦਾ ਰਿਹਾ, ਮੁਖਾਲਫਤ ਕਰਦਾ ਰਿਹਾ। ਐਸੀ ਦੌਲਤ ਹੈ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਜੋ ਸੁਣ ਲੈਂਦਾ ਹੈ, ਉਹ ਸਿੱਧ ਹੋ ਜਾਂਦਾ ਹੈ, ਪੀਰ ਹੋ ਜਾਂਦਾ ਹੈ, ਨਾਥ ਹੋ ਜਾਂਦਾ ਹੈ, ਦਾਤਾ ਹੋ ਜਾਂਦਾ ਹੈ। ਉਹਨੂੰ ਜ਼ਮੀਨ ਤੇ ਆਸਮਾਨ ਦੇ ਆਸਰੇ ਦਾ ਪਤਾ ਚੱਲ ਜਾਂਦਾ ਹੈ, ਸਭ ਕੁਝ ਕਿਸ ਤਰ੍ਹਾਂ ਜੋ ਹੈ ਟਿਕਿਆ ਹੋਇਆ ਹੈ, ਤਮਾਮ ਜਜ਼ੀਰਿਆਂ ਦਾ ਪਤਾ ਚੱਲ ਜਾਂਦਾ ਹੈ। ਦੂਸਰੀ ਤੇ ਤੀਸਰੀ ਪੌੜੀ ਦੇ ਅਰਥ ਤੇ ਭਾਵ ਅਰਥ ਮੈਂ ਤੁਹਾਡੇ ਸਾਹਮਣੇ ਰੱਖਣੇ ਸਨ, ਪਰ ਸਮਾਂ ਹੋ ਗਿਆ।